ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ। ਇੱਥੇ ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫ਼ਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਵੱਡੇ ਵੱਡੇ ਰਾਜੇ ਮਹਾਰਾਜੇ ਇਸ ਦਰ ਤੋਂ ਮੰਗਤੇ ਬਣ ਕੇ ਆਉਂਦੇ ਆ। ਸਾਧ ਸੰਗਤ ਜੀ, ਆਉਂਦੇ ਰਹੇ ਆ ਕਿ ਨਹੀਂ ਸਾਡੇ ਗੁਰੂ ਪਾਤਸ਼ਾਹ ਦੇ ਕੋਲ ਅਕਬਰ ਬਾਦਸ਼ਾਹ ਵਰਗੇ, ਪਹਾੜੀ ਰਾਜਿਆਂ ਵਰਗੇ ਸਤਿਗੁਰਾਂ ਦੇ ਦਰ ਤੇ ਮੰਗਤੇ ਬਣੇ। ਸੰਤ ਬਾਬਾ ਆਦਰ ਸਿੰਘ ਜੀ ਮਹਾਰਾਜ, ਮਸਤੂਆਣਾ ਵਾਲਾ ਸਾਹਿਬ ਵਾਲੇ ਮਹਾਰਾਜ ਜੀ, ਉਹਨਾਂ ਦੇ ਕੋਲ ਆਉਂਦੇ ਰਹੇ ਐ। ਵੱਡੇ ਵੱਡੇ ਰਾਜੇ ਮਹਾਰਾਜੇ ਐਂ ਝੋਲੀ ਅੱਡ ਕੇ ਖੜ੍ਹ ਜਾਂਦੇ ਸੀ। ਇਹ ਦਰ ਐਸਾ ਹੈ, ਸੰਤ ਬਾਬਾ ਆਇਆ ਸਿੰਘ ਜੀ ਕਹਿੰਦੇ, "ਜਾ ਭਾਈ, ਲੈ ਤੇਰੀ ਵੀ ਇੱਛਾ ਪੂਰੀ ਹੋ ਜਾਏਗੀ, ਜਾ।"
ਪਰ ਇਹਨੂੰ ਵੀ ਸੂਰਮ ਗਤੀ ਦੇ ਨਾਲ ਪਾਉਣਾ ਪੈਂਦਾ ਹੈ, ਐਸੀ ਅਵਸਥਾ ਨੂੰ ਵੀ। ਆ ਹੁਣੇ ਹੁਣੇ ਆਪ ਸਿੱਖ ਸੰਗਤਾਂ ਨੇ ਹੁਕਮਨਾਮਾ ਸਾਹਿਬ ਸੁਣਿਆ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਭਾਈ ਸਾਹਿਬ ਗਿਆਨੀ ਜੀ ਹੁਕਮਨਾਮਾ ਸਾਹਿਬ ਲੈ ਰਹੇ ਸੀ। ਸੂਰਮੇ ਕਈ ਪ੍ਰਕਾਰ ਦੇ ਨੇ, ਜਿਹੜਾ ਮੋਰਚਾ ਫਤਿਹ ਕਰਦੇ ਨੇ, 10ਾਂ ਨਾਲ ਲੜਦੇ ਨੇ, 30ਾਂ ਨਾਲ, 40ਾਂ ਨਾਲ ਲੜਦੇ ਨੇ, ਆਪਣੇ ਤੋਂ ਦੁੱਗਣਾ ਨਾਲ ਲੜਦੇ ਨੇ, ਸੂਰਮ ਗਤੀ ਨੂੰ ਪ੍ਰਾਪਤ ਹੁੰਦੇ ਆ। ਪਰ ਇੱਕ ਉਹ ਵੀ ਸੂਰਮੇ ਨੇ ਜਿਹੜੇ ਆਪਣੇ ਆਪੇ ਨੂੰ ਮਾਰਦੇ ਨੇ ਤੇ ਅੰਮ੍ਰਿਤ ਵੇਲੇ ਜਾਗਦੇ ਨੇ। ਮਹਾਂਪੁਰਖ ਸੰਤ ਬਾਬਾ ਰਜਿੰਦਰ ਸਿੰਘ ਜੀ ਜੋ ਆਪ ਸੰਗਤਾਂ ਦੇ ਨਾਲ ਬਚਨ ਸਾਂਝੇ ਕਰ ਰਹੇ ਸੀ, ਉਦੋਂ ਸਪੀਕਰ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ। ਤਾਂ ਅੰਮ੍ਰਿਤ ਵੇਲੇ ਦੀ ਜੋ ਜਗਾਨਲ ਹਨ ਸੇ ਸਾਈਂ ਕੰਨੋਂ ਦਾਤ, ਉਹ ਵੀ ਤੁਹਾਡੇ ਸੰਗਤਾਂ ਦੇ ਨਾਲ ਇਹੀ ਬਚਨ ਸਾਂਝੇ ਕਰਦੇ ਸੀ ਕਿ ਭਾਈ ਮਹਾਂਪੁਰਖਾਂ ਦੇ ਬਚਨ ਨੇ ਕਿ ਜੋ ਵੀ ਪਿਛਲ ਰਾਤ ਨਾ ਜਾਗਿਓ ਜਿਵੰਦੜਿਓ ਮੋਇਓ ਹੈ। ਅੰਮ੍ਰਿਤ ਵੇਲੇ ਨਹੀਂ ਜਾਗਦੇ, ਮਹਾਰਾਜ ਕਹਿੰਦੇ ਉਹ ਸਾਡੇ ਲਈ ਮਰੇ ਹੋਏ ਨੇ। ਪਰ ਜਿਹੜੇ ਅੰਮ੍ਰਿਤ ਵੇਲੇ ਜਾਗਦੇ ਆ, ਪਿਛਲੀ ਰਾਤ ਜਾਗਦੇ ਨੇ, ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਭਰਦੇ ਆ, ਨਿਤਨੇਮ ਬਾਣੀ ਜਾਪ ਪੜ੍ਹਦੇ ਨੇ, ਕਰਦੇ ਨੇ, ਫਿਰ ਉਹ ਸੰਤ ਰੂਪ ਹੋ ਜਾਂਦੇ ਨੇ। ਫਿਰ ਉਹਨਾਂ ਦੇ ਬਚਨਾਂ ਦੇ ਨਾਲ, ਉਹਨਾਂ ਦੇ ਐਂ ਸਿਰ ਤੇ ਹੱਥ ਧਰਨ ਦੇ ਨਾਲ ਹੀ ਸਾਧ ਸੰਗਤ ਜੀ ਭਲਾ ਹੋਣ ਲੱਗ ਜਾਂਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਕਮਾਈ ਹੁੰਦੀ ਹੈ ਕਠਨ, ਇਹ ਸੂਰਮਤਾਈ ਹੈ ਵੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ, ਇਹ ਵੀ ਸੂਰਮਤਾਈ ਹੈ। ਪਰ ਇਸ ਸੂਰਮਤਾਈ ਨੂੰ ਕੋਈ ਕੋਈ ਸੂਰਮਾ ਪ੍ਰਾਪਤ ਹੁੰਦਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਅਨੇਕਾਂ ਵਚਨ ਨੇ, ਪਰ ਇਸ ਪੌੜੀ ਤੇ ਜਿਹੜਾ ਚੜ੍ਹਦਾ ਹੈ, ਇਸ ਮਾਰਗ ਤੇ, ਸੰਤਾਂ ਦੇ ਮਾਰਗ ਤੇ ਜਿਹੜਾ ਚੜ੍ਹਦਾ ਉਹ ਕੋਈ ਵਿਰਲਾ ਹੁੰਦਾ ਹੈ। ਆ ਵੇਖੋ, ਮੀਂਹ ਨੂੰ ਉਡੀਕ ਰਹੇ ਸੀ ਕਿੰਨੇ ਸਮੇਂ ਦੇ। ਅਖੰਡ ਪਾਠ ਸਾਹਿਬਾਂ ਦੇ ਭੋਗ ਦੇਖੋ ਹਲੇ ਪਏ ਨਹੀਂ ਸੀ, ਬਾਰਿਸ਼ ਮੀਂਹੋਂ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਆਖੋ ਸਤਨਾਮ ਇਹ ਮਹਾਂਪੁਰਖਾਂ ਦੇ ਬਚਨ ਉਹਨਾਂ ਦੀ ਚਾਲੀ ਦੇ ਵਿੱਚੋਂ ਚੱਲ ਰਿਹਾ।
ਸ੍ਰੀ ਵਾਹਿਗੁਰੂ ਜੀ।
ਨਾਲ ਦੀ ਨਾਲ ਬਾਰਿਸ਼ ਸਾਧ ਸੰਗਤ ਜੀ ਸ਼ੁਰੂ ਹੋ ਗਈ। ਇਹ ਸਾਧ ਸੰਗਤ ਜੀ ਐਸਾ ਦੁਆਰਾ ਹੈ, ਜਿੱਥੋਂ ਹਰ ਇੱਕ ਮਨੁੱਖ ਹੋਵੇ, ਪਸ਼ੂ ਪੰਛੀ ਹੋਵੇ, ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਾਹਣ ਪਾਰ ਉਤਾਰੈ। ਨਾਨਕ ਦਾਸ ਤੇਰੀ ਸ਼ਰਣਾਈ ਸਦਾ ਸਦਾ ਬਲਿਹਾਰੈ। ਇੱਥੇ ਤੇ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕੀਰਤਨ ਕਰਿਆ ਕਰਦੇ, ਬਾਬਾ ਮਰਦਾਨਾ ਜੀ ਨਾਲ ਰਬਾਬ ਵਜਾਇਆ ਕਰਦੇ, ਪਸ਼ੂ ਪੰਛੀ ਐਂ ਖੜ ਜਾਂਦੇ, ਪਸ਼ੂ ਪ੍ਰੇਤ ਐਂ ਖੜ ਜਾਂਦੇ ਤੇ ਸਾਧ ਸੰਗਤ ਮੁਕਤ ਹੋ ਜਾਂਦੇ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕਮਾਈ ਹੁੰਦੀ ਹੈ ਸਾਧੂਆਂ ਦੀ। ਜਿੱਥੇ ਇੱਕ ਬੋਲ ਬੋਲਤਾ ਨਾ, ਇੱਕ ਬੋਲ ਸਾਧੂਆਂ ਦਾ ਦੁਨੀਆ ਨੂੰ ਤਾਰਨ ਦੀ ਸਮਰੱਥਾ ਰੱਖਦਾ ਹੁੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।